ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਿਵੇਂ Sant baba Ajit Singh ji ਨੇ ਆਪਣੇ ਸੇਵਾਦਾਰ ਤੇ ਕਿਵੇਂ ਬਖਸ਼ਿਸ਼ ਕੀਤੀ। ਸਾਧ ਸੰਗਤ ਜੀ, ਰੱਬ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਹੈ? ਸਾਧ ਸੰਗਤ ਜੀ, ਇਹ ਤਾਂ ਜਿਸ ਦੇ ਨਾਲ ਬੀਤੀ ਹੋਵੇ ਉਹੀ ਜਾਣ ਸਕਦਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਤੇ ਸੱਚੇ ਮਨ ਦੇ ਨਾਲ ਭਰੋਸਾ ਰੱਖਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਬਖਸ਼ਿਸ਼ਾਂ ਪਾਉਂਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਬਾਬਾ ਜੀ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant baba Ajit Singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਣਿਆ ਰਹੇ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, Sant baba Ajit Singh ji ਦੇ ਕੋਲ ਸੰਤ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਸਾਹਿਬ ਵਾਲੇ ਜਿਹੜੇ ਮੁੱਖ ਸੇਵਾਦਾਰ ਨੇ, ਉਹ ਦਰਸ਼ਨ ਕਰਨ ਲਈ ਗਏ। ਸਾਧ ਸੰਗਤ ਜੀ, ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲੱਗੇ ਤਾਂ ਬਾਬਾ ਜੀ ਨੇ ਉਹਨਾਂ ਨੂੰ ਆਪਣੇ ਕੋਲ ਬਿਠਾ ਲਿਆ। ਜਦੋਂ ਉਹ ਮੱਥਾ ਟੇਕਣ ਲੱਗੇ ਤਾਂ ਬਾਬਾ ਜੀ ਨੂੰ ਕਹਿੰਦੇ ਨੇ, ਬਾਬਾ ਜੀ ਮੈਨੂੰ ਵੀ ਸੇਵਾ ਬਖਸ਼ ਦਿਓ। ਤਾਂ Sant baba Ajit Singh ji ਕਹਿਣ ਲੱਗੇ, ਭਾਈ ਜੇ ਸੇਵਾ ਲਾ ਦਿੱਤੀ ਤਾਂ ਕਰ ਲਵੇਂਗਾ? ਕਹਿੰਦਾ ਹਾਂ, ਕਹਿੰਦੇ ਹਾਂਜੀ ਬਾਬਾ ਜੀ ਮੈਂ ਕਰ ਲਵਾਂਗਾ। ਤਾਂ ਬਾਬਾ ਜੀ ਕਹਿੰਦੇ, ਭਾਈ ਫਿਰ ਇੱਦਾਂ ਕਰ, ਮਦਰਾਸ ਜਾਣਾ ਵਾ, ਉੱਥੇ ਗੁਰਦੁਆਰਾ ਸਾਹਿਬ ਬਣਾਉਣਾ ਹੈ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਨੇ ਬਚਨ ਕੀਤੇ, ਭਾਈ ਤੂੰ ਮਦਰਾਸ ਜਾਣਾ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਬਣਾਉਣਾ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਬੱਸ ਬਾਹਰ ਖੜ੍ਹੀ ਹੈ। ਸਾਧ ਸੰਗਤ ਜੀ, ਉਸ ਦੇ ਵਿੱਚ ਪੰਦਰਾਂ ਵੀਹ ਮਿਸਤਰੀ ਬੈਠੇ ਨੇ ਅਤੇ ਮਦਰਾਸ ਪਰਮੇਸ਼ਵਰ ਜਾਣਾ ਹੈ।
ਉੱਥੇ ਗੁਰਦੁਆਰਾ ਸਾਹਿਬ ਬਣਾਉਣਾ ਹੈ। ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਬਾਬਾ ਜੀ ਨੇ ਕਿਹਾ, ਭਾਈ ਲੰਗਰ ਛਕ ਕੇ ਜਾਇਓ। ਤਾਂ ਉਹਨਾਂ ਨੇ ਬਾਬਾ ਸੁਖਦੇਵ ਸਿੰਘ ਜਿਹੜੇ ਭੁੱਚੋ ਸਾਹਿਬ ਵਾਲੇ ਸੀ, ਉਹਨਾਂ ਨੇ ਪ੍ਰਸ਼ਾਦਾ ਛਕਿਆ ਅਤੇ ਕਹਿੰਦੇ, ਭਾਈ ਹੁਣੇ ਜਾਣਾ, ਹੁਣੇ ਚਲੇ ਜਾਓ। ਤਾਂ ਸਾਧ ਸੰਗਤ ਜੀ, ਕਹਿੰਦੇ ਬਾਬਾ ਜੀ ਕਹਿੰਦੇ, ਭਾਈ ਹੁਣ ਚਾਲੇ ਪਾਓ ਉੱਧਰ ਨੂੰ, ਮਦਰਾਸ ਵੱਲ ਨੂੰ। ਤਾਂ ਸਾਧ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਕਹਿੰਦੇ, ਬਾਬਾ ਜੀ ਮੇਰੀ ਜੇਬ ਵਿੱਚ ਤਾਂ ਸਾਰਾ ਸਤਾਰਾਂ ਸੌ ਰੁਪਇਆ ਹੈ। ਸਾਧ ਸੰਗਤ ਜੀ, ਮੈਨੂੰ ਭੇਜ ਤੁਸੀਂ ਮੈਨੂੰ ਭੇਜਣ ਲੱਗੇ ਹੋ। ਸਾਧ ਸੰਗਤ ਜੀ, ਆਹ ਸਤਾਰਾਂ ਸੌ ਰੁਪਏ ਦਾ ਤਾਂ ਪੈਟਰੋਲ ਮੰਡੀ ਗੋਬਿੰਦ ਤੱਕ ਗੋਬਿੰਦਗੜ੍ਹ ਤੱਕ ਹੀ ਲੱਗ ਜਾਣਾ ਹੈ। ਤਾਂ ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ, ਤੁਸੀਂ ਚਾਲੇ ਪਾਓ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨਗੇ। ਸਾਧ ਸੰਗਤ ਜੀ, ਉਹ ਕਹਿੰਦੇ, ਬਾਬਾ ਜੀ ਕਿੱਥੇ ਮਦਰਾਸ ਅਤੇ ਕਿੱਥੇ ਅਸੀਂ, ਇੰਨੀ ਦੂਰ ਕਿਵੇਂ ਪਹੁੰਚਾਂਗੇ ਜੇ ਰਸਤੇ ਦੇ ਵਿੱਚ ਬੱਸ ਖਰਾਬ ਹੋ ਗਈ, ਉਹਨੂੰ ਵੀ ਕਿਸ ਨੇ ਠੀਕ ਕਰਵਾਉਣਾ ਹੈ ਅਤੇ ਉਸਦੇ ਵਿੱਚ ਪੈਟਰੋਲ ਵੀ ਪਾਉਣਾ ਹੈ। ਸਾਧ ਸੰਗਤ ਜੀ, ਉੱਥੇ ਗੁਰਦੁਆਰਾ ਸਾਹਿਬ ਬਣਾਉਣਾ, ਲੱਖਾਂ ਦੇ ਹਿਸਾਬ ਨਾਲ ਪੈਸੇ ਲੱਗਣੇ ਨੇ। ਸਾਧ ਸੰਗਤ ਜੀ, ਪਰ ਇੱਕ ਹੁੰਦਾ ਨਾ ਭਰੋਸਾ, ਜਿਹੜਾ ਆਪਾਂ ਦ੍ਰਿੜਤਾ ਨਾਲ ਵਾਹਿਗੁਰੂ 'ਤੇ ਭਰੋਸਾ ਰੱਖਦੇ ਹਨ। ਸਾਧ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਨੂੰ ਵੀ Sant baba Ajit Singh ji 'ਤੇ ਭਰੋਸਾ ਸੀ। ਸਾਧ ਸੰਗਤ ਜੀ, ਪਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਹਾ ਸੀ, ਉਹ ਆਪ ਹੀ ਪ੍ਰਬੰਧ ਕਰੇਗਾ। ਸਾਧ ਸੰਗਤ ਜੀ, ਫਿਰ ਉਹ ਇੱਕ ਵਚਨ ਸੁਣਾ ਰਹੇ ਨੇ। ਸਾਧ ਸੰਗਤ ਜੀ, ਉਹ ਕਹਿੰਦੇ, ਮੈਂ ਲੁਧਿਆਣੇ ਤੱਕ ਬੱਸ ਫੜੀ ਜਗਰਾਉਂ ਤੋਂ ਅਤੇ ਰਾਤ ਪੈਣ ਵਾਲੀ ਸੀ। ਸਾਧ ਸੰਗਤ ਜੀ, ਉੱਥੇ ਰੁਕੇ, ਉੱਥੇ ਲੁਧਿਆਣੇ ਦੀਆਂ ਸੰਗਤਾਂ ਨੇ ਬੱਸ ਪੈਟਰੋਲ ਨਾਲ ਫੁੱਲ ਕਰਵਾ ਦਿੱਤੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਤੁਰਿਆ ਗਿਆ ਤੁਰਿਆ ਗਿਆ, ਅੱਗੋਂ ਦੀ ਅੱਗੋਂ ਭਾਈ ਬੱਸ ਖਰਾਬ ਹੋ ਗਈ, ਉਹ ਵੀ ਠੀਕ ਹੋ ਗਈ, ਉਹ ਵੀ ਸੰਗਤਾਂ ਨੇ ਠੀਕ ਕਰਵਾ ਦਿੱਤੀ। ਤਾਂ ਸਾਧ ਸੰਗਤ ਜੀ, ਕਹਿੰਦੇ ਮਦਰਾਸ ਗਏ, ਕਹਿੰਦੇ ਗੁਰਦੁਆਰਾ ਸਾਹਿਬ ਬਣਾਉਣਾ, ਪੈਸਾ ਜੇਬ ਵਿੱਚ ਇੱਕ ਨਹੀਂ, ਕੀ ਕਰੀਏ? ਤਾਂ ਸਾਧ ਸੰਗਤ ਜੀ, ਉੱਥੇ ਫਿਰ ਬਾਬਾ ਜੀ ਵਰਤੇ। ਸਾਧ ਸੰਗਤ ਜੀ, ਧਿਆਨ ਦਿਓ, ਉਹਨਾਂ ਨੇ ਜਿਹੜੇ ਸੁਖਦੇਵ ਸਿੰਘ ਜੀ ਸੀ, ਉਹਨਾਂ ਨੇ Sant baba Ajit Singh ji ਨੂੰ ਸੱਚੇ ਦਿਲ ਦੇ ਨਾਲ ਧਿਆਇਆ ਬੈਠ ਕੇ। ਤਾਂ ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉੱਥੇ ਬਾਬਾ ਜੀ ਆਪ ਵਰਤੇ। ਕਹਿੰਦੇ ਆ ਨਾ, ਰੱਬ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਵਾ। ਤਾਂ ਸਾਧ ਸੰਗਤ ਜੀ, ਧਿਆਨ ਨਾਲ ਸੁਣਨਾ, ਜਦੋਂ ਉੱਥੇ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਇਕੱਠੇ ਰੱਖਿਆ ਤਾਂ ਸਾਧ ਸੰਗਤ ਜੀ, ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਸੀ। ਸਾਧ ਸੰਗਤ ਜੀ, ਉੱਥੇ ਪ੍ਰਬੰਧਕਾਂ ਨੇ ਕਿਹਾ ਜੀ ਇੱਥੇ ਬਣਾ ਦਿਓ। ਸਾਧ ਸੰਗਤ ਜੀ, ਉੱਥੇ ਲੀਡਰ ਵੀ ਸੀ, ਸੰਗਤਾਂ ਵੀ ਸੱਦੀਆਂ, ਪ੍ਰੋਗਰਾਮ ਵੀ ਕੀਤਾ। ਸਾਧ ਸੰਗਤ ਜੀ, ਅਤੇ ਸਟੇਜ 'ਤੇ ਬੈਠੇ ਬੈਠੇ ਬਾਬਾ ਸੁਖਦੇਵ ਸਿੰਘ ਜੀ ਦੇ ਮੂੰਹ ਵਿੱਚੋਂ ਨਿਕਲ ਗਿਆ ਖੁਸ਼ੀ ਦੇ ਨਾਲ, ਕਹਿੰਦੇ ਭਾਈ ਜਿਸ ਨੇ ਬੰਗ ਲਾਉਣੀ ਉਹ ਬੰਗ ਲਾ ਕੇ ਚਲੇ ਜਾਓ। ਸਾਧ ਸੰਗਤ ਜੀ, ਧਿਆਨ ਦੇਣਾ। ਕਹਿੰਦਾ ਜਿਸ ਨੇ ਮੁੰਦਰੀ ਲਾਉਣੀ ਉਹ ਮੁੰਦਰੀ ਲਾ ਕੇ ਲਾ ਕੇ ਦੇ ਜਾਓ, ਕਿਸ ਨੇ ਟੋਪਸ ਲਾਉਣੇ ਉਹ ਟੋਪਸ ਲਾ ਦਿਓ। ਸਾਧ ਸੰਗਤ ਜੀ, ਪਰ ਵਰਤ ਦਾ ਮਗਰ ਭਰੋਸਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਵਾਹਿਗੁਰੂ 'ਤੇ ਸੱਚੇ ਮਨ ਦੇ ਨਾਲ ਭਰੋਸਾ ਕਰਦੇ ਹੋ ਨਾ, ਤਾਂ ਵਾਹਿਗੁਰੂ ਜੀ ਤੁਹਾਡੇ ਕਾਰਜ ਆਪ ਅੱਗੇ ਹੋ ਕੇ ਕਾਰਜ ਕਰਦੇ ਹਨ। ਸਾਧ ਸੰਗਤ ਜੀ, ਇੱਕ ਵਾਰ ਵਾਹਿਗੁਰੂ 'ਤੇ ਭਰੋਸਾ ਕਰਕੇ ਤੇ ਵੇਖੋ, ਆਪ ਜੀ ਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸਾਧ ਸੰਗਤ ਜੀ, ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ, ਸਾਧ ਸੰਗਤ ਜੀ, ਵਾਹਿਗੁਰੂ ਜਾਣੇ ਦੋ ਕਿੱਲੋ ਹੀ ਉਹ ਤਿੰਨ ਕਿੱਲੋ ਹੋਈ ਭਾਈ ਚਾਰ ਕਿੱਲੋ ਹੀ ਜਿਹੜੀ ਸੋਨੇ ਦੀ ਢੇਰੀ ਲੱਗੀ ਸੀ। ਸਾਧ ਸੰਗਤ ਜੀ, ਕਿਸੇ ਨੇ ਕੁਛ ਲਾ ਦਿੱਤਾ, ਕਿਸੇ ਨੇ ਵੰਗਾਂ ਲਾ ਦਿੱਤੀਆਂ, ਕਿਸੇ ਨੇ ਟੋਪਸ ਲਾ ਦਿੱਤੇ, ਕਿਸੇ ਨੇ ਕੁਛ ਲਾ ਦਿੱਤਾ। ਸਾਧ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਨੇ ਆਪ ਹੱਥ ਨਹੀਂ ਲਗਾਇਆ। ਸਾਧ ਸੰਗਤ ਜੀ, ਉੱਥੇ ਦੇ ਪੰਜ ਦਸ ਮੈਂਬਰਾਂ ਦੀ ਕਮੇਟੀ ਬਣਾ ਦਿੱਤੀ। ਸਾਧ ਸੰਗਤ ਜੀ, ਕਹਿੰਦੇ ਸੋਨਾ ਤੁਸੀਂ ਰੱਖੋ। ਬਾਬਾ ਜੀ ਕਹਿੰਦੇ, ਬਾਬਾ ਸੁਖਦੇਵ ਸਿੰਘ ਜੀ ਸੀ, ਕਮੇਟੀ ਮੈਂਬਰਾਂ ਨੂੰ ਕਹਿੰਦੇ ਭਾਈ ਸੋਨਾ ਤੁਸੀਂ ਰੱਖੋ, ਹਿਸਾਬ ਤੁਸੀਂ ਰੱਖੋ, ਤੁਸੀਂ ਵੇਚੋ, ਅਸੀਂ ਸਿਰਫ ਗੁਰਦੁਆਰਾ ਸਾਹਿਬ ਬਣਾਵਾਂਗੇ।
ਸਾਧ ਸੰਗਤ ਜੀ, ਤੁਸੀਂ ਮਾਇਆ ਦਾ ਹਿਸਾਬ ਰੱਖੋ। ਸਾਧ ਸੰਗਤ ਜੀ, ਫਿਰ Sant baba Ajit Singh ji ਵਚਨ ਸੁਣਾਉਂਦੇ ਹੋਏ ਕਹਿੰਦੇ ਨੇ, ਚੰਦ ਮਹੀਨਿਆਂ ਵਿੱਚ ਗੁਰਦੁਆਰਾ ਲੱਖਾਂ ਕਰੋੜਾਂ ਰੁਪਏ ਲੱਗ ਕੇ ਤਿਆਰ ਹੋ ਗਿਆ। ਸਾਧ ਸੰਗਤ ਜੀ, ਮਹਾਰਾਜ ਜੀ ਸੁਣਾਉਂਦੇ ਹੋਏ ਕਹਿੰਦੇ ਨੇ, ਭਾਈ ਚੰਦ ਮਹੀਨਿਆਂ ਵਿੱਚ ਗੁਰਦੁਆਰਾ ਸਾਹਿਬ ਲੱਖਾਂ ਕਰੋੜਾਂ ਰੁਪਏ ਲੱਗ ਕੇ ਤਿਆਰ ਹੋ ਗਿਆ। ਸਾਧ ਸੰਗਤ ਜੀ, ਹੈਗਾ ਸਾਰਾ ਸਤਾਰਾਂ ਸੌ ਰੁਪਈਆ ਹੀ ਸੀ। ਤੁਸੀਂ ਹੈਰਾਨ ਹੋਵੋਗੇ, ਕਹਿੰਦੇ ਭਾਈ ਹੈਗਾ ਤੇ ਸਾਰਾ ਜੇਬ 'ਚ ਸਤਾਰਾਂ ਸੌ ਰੁਪਈਆ ਹੀ ਸੀ, ਪਰ ਇੱਥੇ ਵਾਹਿਗੁਰੂ ਦੀ ਕਲਾ ਵਰਤੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਆਪ ਵਰਤੇ। ਸਾਧ ਸੰਗਤ ਜੀ, ਇਸ ਲਈ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹੋ ਨਾ, ਤਾਂ ਵਾਹਿਗੁਰੂ ਜੀ ਆਪ ਅੱਗੇ ਹੋ ਕੇ ਤੁਹਾਡੇ ਸਾਰੇ ਕਾਰਜ ਰਾਸ ਕਰਦੇ ਆ। ਸਾਧ ਸੰਗਤ ਜੀ, ਇੱਕ ਵਾਰ ਵਾਹਿਗੁਰੂ ਜੀ ਤੇ ਭਰੋਸਾ ਕਰਕੇ ਤੇ ਵੇਖੋ, ਆਪ ਜੀ ਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸਾਧ ਸੰਗਤ ਜੀ, ਇਹ ਸੀ ਅੱਜ ਆਪ ਆਪ ਜੀ ਦੀ ਕਥਾ। ਇਹ ਸੀ ਇੱਕ ਸੱਚੀ ਹੱਡ ਬੀਤੀ ਇਸ ਬਾਬਾ ਸੁਖਦੇਵ ਸਿੰਘ ਭੁੱਚੋ ਸਾਹਿਬ ਵਾਲਿਆਂ ਨਾਲ ਵਰਤੀ ਸੀ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਬਾਬਾ ਜੀ ਦੀਆਂ ਨਵੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant baba Ajit Singh ji hansali wala ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।